ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਭਰਾ ਆਪਣਾ?
ਚਰਨਜੀਤ ਸਿੰਘ ਜੀ।
ਪਿੰਡ?
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਨੰਬਰ?
ਨੰਬਰ ਬਿਆਸੀ ਅੱਠ ਸੌ ਨੱਬੇ ਬਿਆਲੀ ਛੇ ਸੌ ਪੈਂਹਠ ਜੀ।
ਹਾਂਜੀ। ਦੁਬਾਰੇ ਫਿਰ ਦੱਸ ਦਿਓ ਜੀ।
ਨੌ ਚਰਨਜੀਤ ਸਿੰਘ ਆ, ਆਮ ਮੇਰਾ ਕੱਚਾ ਨੌ ਰਿੰਕੂ ਵਪਾਰੀ ਕਹਿ ਦਿੰਦੇ ਜੀ।
ਨੰਬਰ ਦੱਸੋ ਜੀ ਦੁਬਾਰੇ।
ਬਿਆਸੀ ਅੱਠ ਸੌ ਨੱਬੇ ਜੀ ਬਿਆਲੀ ਛੇ ਸੌ ਪੈਂਹਠ ਜੀ।
ਹਾਂਜੀ। ਠੀਕ ਹੈ ਜੀ। ਆਪਣੇ ਕੋਲ ਕਿੰਨੇ ਨਗ ਵੀਰੇ ਅੱਜ?
ਅੱਜ ਅੱਠ ਨਗ ਆ ਜੀ ਵਿਕਰੀ ਵਾਲੇ ਸਾਰੇ, ਸੱਜਰ ਤੋਕੜ ਗੱਭਣ ਵਿੱਚ ਜੀ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਈ, ਆ ਦੇਸੀ ਗਾਂ ਦੇ ਦੱਸੋ ਜੀ ਜਾਣਕਾਰੀ।
ਇਹ ਦੇਸੀ ਨੂੰ ਅੱਜ ਜੀ ਅੱਠ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਮਗਰ ਸਾਹੀਵਾਲ ਦਾ ਕ੍ਰੋਸ ਆ, ਟੀਕਾ ਸਾਹੀਵਾਲ ਦਾ ਭਰਾਇਆ ਵਾ ਸੀ, ਪਿਓਰ ਨਹੀਂ ਬਣੀ ਵੀ ਜਿਉਂ ਦੇਸੀ ਦੇ ਪੇਟੋਂ ਆ।
ਹਾਂਜੀ ਹਾਂਜੀ ਹਾਂਜੀ।
ਹੁਣ ਇਹ ਹਲੇ ਦਸ ਕਿਲੋ ਬੋਲਾ ਤਿਆਰ ਆ ਜੀ,
ਚਾਹੇ ਦੋ ਡੰਗ ਤਿੰਨ ਡੰਗ ਚੋ ਕੇ ਲੈ ਜਾਈਏ ਜੀ।
ਭਾਵੇਂ ਅੱਠ ਦਿਨ ਚ ਹੋਈ ਚੱਲੇ ਜੀ। ਨਿਆਣੇ ਦੀ ਪੱਕੀ ਆ, ਭਾਵੇਂ ਬੁੜੀਆਂ ਚੋ ਲੈਣ, ਸੀਲ ਗਰੀਬ ਆ, ਦੇਖ ਲਓ ਸੀਲ ਸਾਊ ਆ, ਬੁੜੀਆਂ ਚੋਵੇ ਕੋਈ ਚੋਵੇ, ਇਹਨੂੰ ਕੋਈ ਨਿੰਦ ਵਿਚਾਰ ਨਹੀਂ।
ਬਹੁਤ ਸਹੀ ਹੈ ਜੀ, ਸਹੀ ਗੱਲ ਆ, ਸਹੀ ਗੱਲ ਹੈ ਜੀ।
ਤੋਰ ਕੇ ਕਹੋ ਤੋਰ ਕੇ ਦਿਖਾ ਦਿੰਦੇ ਆ।
ਤੋਰ ਕੇ ਵੀ ਦਿਖਾ ਦਿਓ ਜੀ।
ਲਓ ਜੀ, ਫੜ ਪੁੱਤ ਵਿੱਚ
ਦੇਖ ਭਰਾ, ਜੇ ਕਿਸੇ ਨੇ ਦੇਸੀ ਲੈਣੀ ਆ, ਚਾਹ ਬਾਣਾ ਦੇਸੀ ਦੁੱਧ ਪੀਣ ਦਾ, ਤੁਹਾਨੂੰ ਪਤਾ ਹੀ ਆ ਪਹਿਲਾਂ ਦੁੱਧ ਦੇਸੀ ਤੇ ਗਾਂ ਦਾ ਮਸ਼ਹੂਰ ਸੀ ਆਪਣੇ। ਠੀਕ ਹੈ ਜੀ, ਇੱਕ ਨੰਬਰ ਦੁੱਧ ਹੁੰਦਾ ਜੀ। ਤੇ ਬਾਈ ਜੀ ਕੋਲ ਗਾਂ ਦੇਸੀ ਆ ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, Gurjeet Jeeta farm auto, Jeeta farm auto ਨੂੰ ਵਰਕਸ਼ਾਪ ਨੂੰ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਸ਼ੇਅਰ ਕਰਨਾ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ।
Charanjit ਆ ਜਾ ਪੁੱਤ,
ਲਓ ਭਰਾ, ਤੋਰਾ ਤਾਰਾ ਦੇਖ ਸਕਦੇ ਹੋ। ਠੀਕ ਹੈ ਜੀ, ਓਕੇ ਆ ਜਮਾ। ਮੋੜ ਲਓ ਜੀ, ਮੋੜ ਲਓ। ਦੇਖ ਸਕਦੇ ਹੋ ਭਰਾ, ਥਣ ਥੁਣ ਜੀ ਵੀਰੇ ਓਕੇ ਜਮਾ।
ਜਮਾ ਚੋ ਕੇ ਲਓ ਜੀ।
ਰੇਟ ਭਰਾ ਜਮਾ ਖਿੱਚ ਕੇ ਦੱਸੀ, ਠੀਕ ਹੈ ਨਾ, ਲੈਣ ਦੇਣ ਵਾਲੀ ਬਸ ਠੀਕ ਆ।
ਇਹਦਾ ਅਠਾਈ ਹਜ਼ਾਰ ਰੁਪਏ ਮੁੱਲ ਆ ਜੀ,
ਮਾਣ ਤਾਨ ਹੋ ਜੂਗਾ ਜੀ।
ਕਰ ਦਾਂਗੇ ਜੀ ਮਾੜਾ ਮੋਟਾ।
ਲਓ ਭਰਾ, ਅਠਾਈ ਹਜ਼ਾਰ ਬਾਈ ਨੇ ਜਮਾ ਦੱਸਿਆ ਰੇਟ। ਜਿਸ ਕਿਸੇ ਵੀਰ ਨੂੰ ਜ਼ਰੂਰਤ ਹੋਵੇ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਸਹਿਣਾ। ਠੀਕ ਹੈ ਜੀ। ਹਾਂਜੀ ਵੀਰ ਜੀ, ਆ ਦੂਜੀ ਵੈੜ ਦਾ ਦੱਸੋ ਜੀ।
ਦੂਜੀ ਬੈੜ ਇਹ ਤਾਜੀ ਆ ਜੀ, ਬੱਚਾ ਮਰਿਆ ਇਹਦਾ, ਇਹ ਹਜੇ ਚਾਰ ਤੇ ਹੀ ਲਾਉਂਦੀ ਆ ਜੀ, ਥੋੜਾ ਜਿਹਾ ਦੋਗਲੀ ਕਰਕੇ ਨਾ, ਹਜੇ ਪੂਰੀ ਧੀ ਨਹੀਂ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਹਾਂਜੀ
ਅੱਠ ਕਿਲੋ ਦੁੱਧ ਆ ਇਹਨੂੰ, ਪੰਜ ਸੱਤ ਦਿਨਾਂ ਦੀ ਕੋਈ ਸੂਈ ਵੀ ਆ ਜੀ।
ਠੀਕ ਹੈ ਜੀ। ਮਾੜਾ ਦਿਖਾ ਦਿਓ ਫੇਸ ਕੁਆਲਿਟੀ ਦੇਖ ਲੈਂਦੇ, ਮਾੜਾ ਤੋਰ ਕੇ ਵੀ ਦਿਖਾ ਦਿਓ ਜੀ।
ਤੇ ਆਹ ਲਓ ਜੀ, ਦੇਖ ਲਓ ਜੀ, ਤੋਰ ਕੇ ਦਿਖਾ ਦਿੰਦੇ ਜੀ।
ਇਹਦਾ ਰੇਟ ਵੀ ਦੱਸ ਦਿਓ ਭਰਾ।
ਇਹ ਦੇ ਦਿਆਂਗੇ ਸਤਾਈ ਹਜ਼ਾਰ ਦੀ।
ਠੀਕ ਹੈ ਜੀ। ਲਓ ਭਰਾ, ਜਿਸ ਨੇ ਲੈਣੀ ਹੈ, ਘੱਟ ਪੈਸੇ ਲਾਉਣੇ ਆ ਤਾਂ ਬਾਈ ਕੋਲੋਂ ਜ਼ਰੂਰ ਲੈ ਕੇ ਜਾਇਓ, ਪਿੰਡ ਸਹਿਣਾ। ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਆ ਕਰੋ। ਦੇਖੋ ਭਰਾ, ਠੀਕ ਹੈ ਜੀ। ਤੇ ਬੱਚਾ ਮਰ ਗਿਆ ਜੀ ਇਹਦਾ।
ਬੱਚਾ ਮਰਿਆ ਜੀ, ਹਜੇ ਟਿਕੀ ਨਹੀਂ ਗੀ ਪੂਰੀ, ਟਿਕ ਜੂਗੀ, ਦੁੱਧ ਦਸ ਬਾਰਾਂ ਕਿਲੋ ਦਊਗੀ, ਤਾਜ਼ ਕੋਈ ਆ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਠੀਕ ਹੈ ਜੀ, ਚਾਹੇ ਤਿੰਨ ਟਾਂਗ ਚੋ ਕੇ ਲੈ ਜਾਓ। ਠੀਕ ਹੈ ਜੀ।
ਕੋਈ ਡਿੱਕਾ ਨਹੀਂ,
ਥਣ ਥੁਣ ਵੀਰੇ ਓਕੇ ਆ ਜੀ ਇਹਦੇ?
ਜਮਾ ਓਕੇ ਆ ਜੀ।
ਠੀਕ ਹੈ ਜੀ। ਹਾਂਜੀ ਬਾਈ ਦੱਸੋ ਤੀਜੇ ਨੰਬਰ ਵਾਲੀ।
ਇਹ ਜੀ ਦਸ ਕਿਲੋ ਦੁੱਧ ਆ, ਡੇਢ ਮਹੀਨੇ ਦੀ ਪ੍ਰੈਗਨੈਂਟ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਆਹ ਬੱਚਾ ਇਹਦਾ ਮਗਰ ਖੜਾ ਜੀ, ਦੋ ਡੰਗ ਚੋਕੇ ਲਓ ਜੀ।
ਠੀਕ ਹੈ ਜੀ,
ਪੰਤਾਲੀ ਦਿਨਾਂ ਦੀ ਗੱਭਣ ਆ, ਜੇ ਚੈੱਕ ਕਰਾਉਣੀ ਆਪਦਾ ਡਾਕਟਰ ਲੈ ਕੇ ਕਰਵਾ ਸਕਦੇ ਹੋ।
ਠੀਕ ਹੈ ਜੀ,
ਵੀਹ ਤਰੀਕ ਦੀ ਇਹ ਆਈ ਹੋਈ ਵੀ ਆ।
ਠੀਕ ਹੈ ਜੀ। ਇਹਦਾ ਰੇਟ
ਇਹਦਾ ਰੇਟ ਬੱਤੀ ਹਜ਼ਾਰ ਰੁਪਈਆ ਜੀ।
ਮੋੜ ਲਓ ਜੀ, ਲਿਆਓ ਇੱਧਰ। ਤੇ ਦੇਖ ਸਕਦੇ ਭਰਾ, ਬਾਈ ਕੋਲ ਗਾਂ ਇਹ ਵੀ ਆ, ਜੇ ਕਿਸੇ ਨੇ ਲੈਣੀ ਹੈ ਬੱਸਾ ਦੇ ਮਗਰ ਆ। ਬਾਕੀ ਬਾਈ ਕਹਿੰਦਾ ਗੱਭਣ, ਚੈੱਕ ਕਰਵਾ ਕੇ ਲਿਜਾ ਸਕਦੇ ਹੋ ਭਰਾ। ਰੇਟ ਬਾਈ ਨੇ ਦੱਸ ਹੀ ਦਿੱਤਾ, ਬਾਈ ਜੀ ਨਾਲ ਕੰਟੈਕਟ ਕਰ ਲਓ। ਨੰਬਰ ਤਿੰਨ ਵਾਲੀ ਗਾਂ ਜੀ। ਠੀਕ ਹੈ ਜੀ। ਬਾਈ ਥਣ ਥੂਣ ਜਮਾ ਓਕੇ ਆ ਜੀ ਇਹਦੇ?
ਓਕੇ ਆ ਜੀ, ਚੋਕੇ ਲਓ,
ਤਿੰਨ ਟਾਈਮ ਚੋ ਕੇ ਬਾਈ ਕਹਿੰਦਾ ਤਸੱਲੀ ਕਰਕੇ ਲੈ ਕੇ ਜਾਓ ਜੀ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਜਿਸ ਵੀ ਨੇ ਘੱਟ ਪੈਸੇ ਲਾਉਣੇ ਆ ਤਾਂ ਜਰੂਰ ਬਾਈ ਕੋਲੋਂ।
ਦਸ ਕਿਲੋ ਦੁੱਧ ਤਿਆਰ ਆ ਜਮਾ।
ਦਸ ਕਿਲੋ ਦੁੱਧ ਤਿਆਰ ਆ ਬਾਈ ਜੀ ਕਹਿੰਦਾ। ਠੀਕ ਹੈ ਜੀ।
ਪਿੰਡ ਸਹਿਣਾ ਨੇੜੇ ਹੀ ਆਪਣੇ, ਤੇ ਜਰੂਰ ਬਾਈ ਨਾਲ ਕਨੈਕਟ ਕਰੋ ਜੀ। ਹਾਂਜੀ ਬਾਈ ਜੀ, ਆਹ ਦੱਸੋ ਜੀ ਗਾਂ ਦਾ ਡਿਟੇਲ।
ਇਹ ਸਾਹੀਵਾਲ ਆ ਜੀ।
ਹਾਂਜੀ।
ਪੰਜ ਮਹੀਨਿਆਂ ਦੀ ਇਹ ਗੱਭਣ ਆ।
ਠੀਕ ਹੈ ਜੀ।
ਦੁੱਧੋਂ ਹਟੀ ਆ ਜੀ।
ਠੀਕ ਹੈ ਜੀ।
ਦੂਜੇ ਸੂਏ ਸੂਣਾ ਗਏ ਨੇ।
ਠੀਕ ਹੈ ਜੀ।
ਇਹਦਾ ਮੁੱਲ ਪੰਤਾਲੀ ਹਜ਼ਾਰ ਹੈ ਜੀ।
ਠੀਕ ਹੈ ਜੀ।
ਤੇ ਉਦੋਂ ਆ ਵੀ ਪੰਜ ਮਹੀਨੇ ਦੀ ਗੱਭਣ ਆ, ਇਹ ਵੀ ਸਾਹੀਵਾਲ ਆ ਜੀ।
ਠੀਕ ਹੈ ਜੀ।
ਸੀਲ ਗਰੀਬ ਇਹ ਵੀ ਆ।
ਠੀਕ ਹੈ ਜੀ।
ਥਣਾਂ ਦੀਆਂ ਓਕੇ ਆ, ਕੋਈ ਭਾਰ ਦਾ ਨੁਕਸ ਨਹੀਂ, ਗੱਭਣਾ ਚੈੱਕ ਆ, ਦੁੱਧ ਹੈ ਨਹੀਂ ਇਹਨਾਂ ਥੱਲੇ।
ਠੀਕ ਹੈ ਜੀ।
ਇਹਦਾ ਮੁੱਲ ਤੀਹ ਹਜ਼ਾਰ ਹੈ ਜੀ।
ਠੀਕ ਹੈ ਜੀ।
ਆ ਗਈ ਕ੍ਰੋਸ ਬਰੀਡ ਜੀ।
ਹਾਂਜੀ।
ਅਮਰੀਕਨ ਚ ਕ੍ਰੋਸ ਆ।
ਠੀਕ ਹੈ ਜੀ।
ਪੰਜ ਮਹੀਨਿਆਂ ਦੀ ਗੱਭਣ ਆ।
ਹਾਂਜੀ।
ਦੂਜੇ ਸੂਏ ਹੀ ਇਹਨੇ ਸੂਣਾ।
ਠੀਕ ਹੈ।
ਦੁੱਧੋਂ ਇਹ ਵੀ ਬਣਦਾ ਜੀ।
ਠੀਕ ਹੈ ਜੀ।
ਇਹਦਾ ਮੁੱਲ ਵੀ ਤੀਹ ਹਜ਼ਾਰ ਹੈ ਜੀ।
ਠੀਕ ਹੈ ਜੀ।
ਪਾਲਣ ਵਾਸਤੇ ਇਹ ਠੀਕ ਆ ਜੀ।
ਠੀਕ ਹੈ ਜੀ। ਲੋ ਭਰਾ, ਅੰਦਰਲੀਆਂ ਗਾਈਆਂ ਤੁਹਾਨੂੰ ਤਿੰਨ ਦਿਖਾਤੀਆਂ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਬਾਈ ਰੇਟ ਜਮਾ ਸਹੀ ਦੱਸੀ ਜਾਂਦਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਹ ਵੱਛੀ ਆ ਜੀ।
ਹਾਂਜੀ।
ਇਹ ਵੀ ਇੱਕ ਮਹੀਨੇ ਦੀ ਗਾਰੰਟੀ ਨਾਲ ਗੱਭਣ ਆ ਜੀ।
ਠੀਕ ਹੈ ਜੀ।
ਇਹਦਾ ਮੁੱਲ ਵੀਹ ਹਜ਼ਾਰ ਰੁਪਈਆ।
ਠੀਕ ਹੈ ਜੀ, ਵੀਹ ਹਜ਼ਾਰ ਜੀ।
ਹਾਂਜੀ।
ਠੀਕ ਹੈ ਜੀ, ਗੱਭਣ।
ਲੈਣ ਦੇਣ।
ਠੀਕ ਹੈ ਜੀ। ਦੇਖੋ ਭਰਾ, ਬੱਸੀ ਪੂਰੀ ਸੋਹਣੀ ਸੁਨੱਖੀ ਹੈ ਜੀ, ਕੰਨ ਕੁੰਨ ਛੋਟੇ ਆ, ਫੇਸ ਕੁਆਲਿਟੀ ਦਿਖਾ ਦਿਓ ਇਧਰ ਨੂੰ ਮਾੜਾ ਜਿਹਾ।
ਆਜਾ ਪੁੱਤ।
ਲਓ ਭਰਾ, ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਦੱਸੋ ਜੀ ਅਗਲੀ ਬੈੜ।
ਇਹ ਆਪਾਂ ਖਾਲੀ ਕਰਕੇ ਹੀ ਦੇਵਾਂਗੇ ਜੀ, ਹੁਣੇ ਹੀ ਲਿਆਂਦੀ ਆ।
ਠੀਕ ਹੈ ਜੀ।
ਸੱਤ ਕਿਲੋ ਦੁੱਧ ਆ।
ਠੀਕ ਹੈ ਜੀ।
ਉਹ ਕਹਿੰਦੇ ਜੀ ਡੇਢ ਮਹੀਨਾ ਟੀਕਾ ਭਰਾਇਆ, ਪਰ ਆਪਣੇ ਕੋਲ ਆਈ ਨੂੰ ਤਿੰਨ ਦਿਨ ਹੀ ਹੋਏ ਆ।
ਠੀਕ ਹੈ ਜੀ।
ਇਹਦਾ ਮੁੱਲ ਸਤਾਈ ਹਜ਼ਾਰ ਰੁਪਈਆ।
ਠੀਕ ਹੈ ਜੀ। ਦੁੱਧ ਵੀਰੇ ਕਿੰਨਾ ਦੇ ਦੂਗੇ?
ਦੁੱਧ ਅੱਠ ਕਿਲੋ ਹੋਏਗਾ ਹੁਣ ਇਸ ਵੇਲੇ।
ਠੀਕ ਹੈ ਜੀ। ਚਾਰ ਠੀਕ ਹੈ ਜੀ, ਚਾਰ ਕਿਲੋ ਉਸ ਵੇਲੇ।
ਦੁੱਧ ਹੁੰਦਾ ਸੇਵਾ ਦਾ ਜੀ।
ਚਾਰ ਕਿਲੋ।
ਹਾਂ ਜੀ।
ਉਧਰ ਨੂੰ ਕਰ ਦਿਓ ਮਾੜਾ ਜੀ, ਦਿਖਾ ਦਿਓ।
ਹਲੋ।
ਦੇਖ ਸਕਦੇ ਹੋ ਤੁਸੀਂ ਥਣ ਥੁਣ ਭਰਾ, ਜਿਸ ਕਿਸੇ ਨੇ ਲੈਣੀ ਹੈ ਬਾਈ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਥਣ ਥੁਣ ਵੀਰੇ ਓਕੇ ਹੈ ਜੀ?
ਥਣਾਂ ਦੀ ਓਕੇ ਆ, ਗੱਭਣ ਵੀ ਹੋ ਸਕਦੀ ਹੈ ਇਹ।
ਹਾਂਜੀ ਹਾਂਜੀ ਠੀਕ ਹੈ।
ਜੇ ਆਪਾਂ ਗਾਰੰਟੀ ਨਹੀਂ ਦੇ ਸਕਦੇ।
ਠੀਕ ਹੈ ਜੀ।
ਆਈ ਨੂੰ ਤਿੰਨ ਚਾਰ ਦਿਨ ਹੀ ਹੋਏ ਆ।
ਠੀਕ ਹੈ ਜੀ। ਲੋ ਭਰਾ, ਆਪਾਂ ਪਿੰਡਾਂ ਦੀਆਂ ਵੀਡੀਓ ਬਣਾਉਣੇ ਆ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਨਾ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਠੀਕ ਹੈ ਜੀ, ਓਕੇ।